ਸ਼ਰਾਬ ਘੁਟਾਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹੁਣ E D ਨੇ ਪੰਜਵਾਂ ਸੰਮਨ ਜਾਰੀ ਕਰ ਦਿੱਤਾ ਹੈ। ਇਸ ਤੋਂ ਪਹਿਲਾਂ E D ਨੇ ਉਹਨਾਂ ਨੂੰ ਚਾਰ ਸੰਮਨ ਦਿੱਲੀ ਐਕਸਾਈਜ਼ ਪਾਲਿਸੀ ਜਾਣੀ ਕਿ ਸ਼ਰਾਬ ਘੁਟਾਲੇ 'ਚ ਜਾਰੀ ਕੀਤੇ ਨੇ। ਇਸ ਤੇ ਅਕਾਲੀ ਦਲ ਦਾ ਵੀ ਪ੍ਰਤੀਕਰਮ ਆਇਆ, ਤੁਸੀਂ ਵੀ ਸੁਣੋ ਕੀ ਕਹਿਣਾ ਅਕਾਲੀ ਦਲ ਦਾ।
ਦੇਖੋ, ਆਪਦੇ ਆਪ ਨੂੰ ਭਗਤ ਸਿੰਘ ਦੇ ਵਾਰਸ ਦੱਸਣ ਵਾਲੇ ਅੱਜ ਐਡੇ ਅਖੌਤੀ ਵਾਰਸ ਨਿਕਲੇ ਕਿ ਜਦੋਂ ਸੁਪਰੀਮ ਕੋਰਟ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਤਿੰਨ ਸੌ ਅਠੱਤੀ ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਈਡੀ ਲੱਭਦੀ ਫਿਰਦੀ ਹੈ, ਤੇ ਹੁਣ ਸਮਨਾਂ ਤੋਂ ਬਚਦੇ ਕਦੇ ਤਾਂ ਇਹ ਗੋਆ ਭੱਜ ਲੈਂਦੇ ਨੇ, ਕਦੇ ਵਿਪਾਸਨਾ ਕਰਨ ਲੱਗ ਜਾਂਦੇ ਨੇ। ਮੈਂ ਈਡੀ ਨੂੰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਨਾਲ ਪੰਜਾਬ ਦਾ ਇੱਕ ਵੱਡਾ ਨੁਕਸਾਨ ਹੋ ਰਿਹਾ। ਸੋ ਜਾਂ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਓ, ਕਿਉਂਕਿ ਇੱਕ ਸਮਨ ਈਡੀ ਕੱਢਦੀ ਹੈ। ਸਾਡੇ ਮੁੱਖ ਮੰਤਰੀ ਜਹਾਜ਼ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਚੜਾ ਕੇ ਜਿਉਂ ਗੇੜੇ ਦੇਣ ਲੱਗਦੇ ਨੇ, ਜਹਾਜ਼ ਉਦੋਂ ਹੀ ਨੀਚੇ ਉਤਰਦਾ ਜਦੋਂ ਅਰਵਿੰਦ ਕੇਜਰੀਵਾਲ ਦਾ ਈਡੀ ਦੇ ਸਮਨਿੰਗ ਦਾ ਦਿਨ ਪੂਰਾ ਨਿਕਲ ਜਾਂਦਾ। ਸੋ ਈਡੀ ਦਾ ਇੱਕ ਸਮਨ ਪੰਜਾਬੀਆਂ ਨੂੰ ਪੰਜ ਛੇ ਕਰੋੜ ਚ ਪੈ ਰਿਹਾ। ਸੋ ਸਾਡੀ ਬੇਨਤੀ ਹੈ ਭਾਰਤ ਦੀ ਸਰਕਾਰ ਨੂੰ ਕਿ ਜਿਹੜੀ ਪੁੱਛਗਿੱਛ ਕਰਨੀ ਹੈ, ਫੜਨਾ ਇਹਨਾਂ ਨੂੰ ਜਲਦੀ ਕਰ ਦਿਓ, ਕਿਉਂਕਿ ਪੰਜਾਬ ਦੇ ਉੱਤੇ ਆਲਰੇਡੀ ਦੋ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਇਸ ਆਮ ਆਦਮੀ ਪਾਰਟੀ ਨੇ ਚੜ੍ਹਾ ਦਿੱਤਾ।